ਪੰਜ ਪਿਆਰਿਆਂ ਦੇ ਨਾਂ ਤਾਂ ਸਾਰਿਆਂ ਨੂੰ ਪਤਾ ਹੋਣਗੇ। ਕੀ ਤੁਹਾਨੂੰ ਪੰਜ ਪਿਆਰਿਆਂ ਦੇ ਨਾਂ ਦਾ ਅਰਥ ਪਤਾ ਹੈ? ਸਾਨੂੰ ਅਗਰ ਅਰਥ ਪਤਾ ਲੱਗੇ ਤੇ ਅਸੀਂ ਕਦੇ ਵੀ ਨਹੀਂ ਭੁੱਲਣਗੇ ਪੰਜ ਪਿਆਰਿਆਂ ਦਾ ਨਾਂ। ਪਹਿਲਾਂ ਭਾਈ ਦਇਆ ਸਿੰਘ ਜੀ। ਸਾਡੇ ਅੰਦਰ ਸਭ ਤੋਂ ਪਹਿਲਾਂ ਦਇਆ ਆਣੀ ਚਾਹੀਦੀ ਹੈ। ਦਇਆ ਆ ਗਈ ਤੇ ਅਸੀਂ ਕੀ ਕਰਨਗੇ? ਧਰਮ ਦੇ ਰਸਤੇ ਚੱਲਣਗੇ। ਭਾਈ ਧਰਮ ਸਿੰਘ ਜੀ। ਅਗਰ ਅਸੀਂ ਧਰਮ ਦੇ ਰਸਤੇ ਚੱਲਣਗੇ ਤੇ ਸਾਨੂੰ ਕੀ ਮਿਲੇਗਾ? ਹਿੰਮਤ। ਭਾਈ ਹਿੰਮਤ ਸਿੰਘ ਜੀ। ਅਗਰ ਸਾਡੇ ਅੰਦਰ ਹਿੰਮਤ ਆ ਗਈ ਤੇ ਅਸੀਂ ਕੀ ਹੋ ਜਾਣਗੇ? ਮਜ਼ਬੂਤ। ਤੇ ਭਾਈ ਮੁਹੱਕਮ ਸਿੰਘ ਜੀ। ਅਗਰ ਅਸੀਂ ਮਜ਼ਬੂਤ ਬਣ ਗਏ ਤੇ ਅਸੀਂ ਕੀ ਬਣ ਜਾਣਗੇ? ਭਾਈ ਸਾਹਿਬ ਸਿੰਘ ਜੀ। ਤੇ ਗੁਰੂ ਸਾਹਿਬ ਸਾਨੂੰ ਇੰਨੀ ਹਿੰਮਤ ਬਖਸ਼ ਦਿੰਦੇ ਨੇ ਕਿ ਸਾਨੂੰ ਸਾਹਿਬ ਬਣਾ ਦਿੰਦੇ ਨੇ, ਗੁਰੂ ਵਾਲੇ ਬਣਾ ਦਿੰਦੇ ਨੇ। ਤੇ ਸਾਰਿਆਂ ਨੂੰ ਵੀਡੀਓ ਸ਼ੇਅਰ ਕਰਕੇ ਦੱਸਣਾ, ਛੋਟੇ ਤੇ ਛੋਟੇ ਬੱਚਿਆਂ ਨੂੰ ਵੀ ਇਹ ਅਰਥ ਚੰਗੀ ਤਰ੍ਹਾਂ ਨਾਲ ਯਾਦ ਹੋ ਜਾਣ ਤੇ ਕਦੇ ਵੀ ਉਹ ਪੰਜ ਪਿਆਰੇ।